ਜੇ ਤੁਸੀਂ ਗਲਤ ਉਹਨਾਂ ਨੂੰ ਸਟੈਪ ਕਰਕੇ ਦਿਖਾਓਗੇ ਤੇ ਗਲਤ ਡਾਂਸ ਗਲਤ ਕਰੋਗੇ, ਦੂਜੇ ਪਾਸੇ ਮੈਂ ਕਹਿਣਾ ਨਹੀਂ ਚਾਹੁੰਦਾ, ਤੇ ਫਿਰ ਤੁਸੀਂ ਫਿਰ ਗਾਲਾਂ ਖਾਣੀਆਂ। ਨਾ ਤਾਂ ਸੱਭਿਆਚਾਰ ਗਰੁੱਪ ਰੱਖਿਆ ਉਹਨਾਂ ਨੇ, ਪਰ ਸਟੇਜ ਉੱਤੇ ਤੁਸੀਂ ਕੀ ਕਰਦੇ ਹੋ, ਕਿੱਦਾਂ ਐਕਸ਼ਨ ਕਰਦੀਆਂ ਕੁੜੀਆਂ ਨੇ, ਕਿੱਦਾਂ ਦੇ ਇਸ਼ਾਰੇ ਕਰਦੀਆਂ ਨੇ।
ਇੱਥੇ ਸਾਡੇ ਹੀ ਬੰਦੇ ਕਹਿੰਦੇ ਆ ਫੋਟੋ ਦਿਖਾ ਕੇ ਵੀ ਆਹ ਕੁੜੀ ਨਾਲ ਆਈ ਤਾਂ ਢਿੱਲਾ ਡਾਂਸ ਕਰਦੀ ਆ, ਕੋਈ ਚੱਕਵਾਂ ਜਿਹਾ ਡਾਂਸ ਵਾਲੀ ਲੈ ਕੇ।
ਮੈਂ ਦੱਸਣਾ ਨਹੀਂ ਚਾਹੁੰਦਾ, ਜ਼ਰੂਰੀ ਤਾਂ ਨਹੀਂ ਲੱਕ ਲਾ ਕੇ ਕਰਕੇ ਡਾਂਸ ਕਰਨੇ। ਜੀ,
ਪਰ ਫਿਰ ਜਦੋਂ ਕੋਈ ਨੱਚਣ ਵਾਲੀ ਜਾਂ ਕੋਈ ਗਾਉਣ ਵਾਲੀ ਲੱਗੀ ਹੁੰਦੀ ਆ, ਫਿਰ ਬੜੇ ਬੇਕਾਬੂ ਕਿਉਂ ਹੋ ਜਾਂਦੇ ਆ ਅਸੀਂ ਦੋ ਪੈਗ ਲਾ ਕੇ?
ਗਲਤ ਹਰਕਤਾਂ ਕਰੋਗੇ ਸਟੇਜ ਉੱਤੇ, ਗਲਤ ਡਾਂਸ ਕਰੋਗੇ, ਗਲਤ ਸਟੈਪ ਲਾਓਗੇ ਤੁਸੀਂ, ਤਾਂ ਲੋਕਾਂ ਨੇ ਤਾਂ ਅੱਗੇ ਤੋਂ ਹੋਣੀ ਹੈ, ਟੈਂਪਰ ਤਾਂ ਹੋਣੀ ਹੈ।
ਤੁਸੀਂ ਇੱਕ ਡਾਂਸਰ ਦਾ, ਕੁੜੀ Model ਦਾ ਜਿਹੜਾ ਮੁੱਦਾ ਵੀ ਦੇਖਿਆ ਹੋਣਾ ਜਿਹਤੇ ਗਲਾਸ ਮਾਰਿਆ, ਉਹਦੇ ਬਾਰੇ ਕੀ ਰਣਜੀਤ ਮਣੀ ਸੋਚਦਾ ਹੈ?
ਜੀ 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 ਜੀ।
ਕਿਉਂਕਿ ਤੁਹਾਡੇ ਨਾਲ ਅਕਸਰ ਵਾਪਰਦਾ ਰਹਿੰਦਾ ਸਟੇਜਾਂ ਤੇ, ਕਿਉਂਕਿ ਕਦੇ ਕਿਸੇ ਫੁੱਫੜ ਨੇ ਆ ਕੇ ਕਹਿਤਾ ਵੀ ਆਹ ਲਾ ਦੇ ਵੀ, ਕਦੇ ਕਿਸੇ ਮਾਮੇ ਨੇ ਕਹਿਤਾ, ਚਾਚੇ ਨੇ ਕਹਿਤਾ।
ਕਲਾਕਾਰ ਨੂੰ ਬੜਾ ਕੁਝ ਸਹਿਣਾ ਪੈਂਦਾ ਜੀ, ਬੜਾ ਕੁਝ ਦੇਖਣਾ ਪੈਂਦਾ ਸਟੇਜ ਉੱਤੇ, ਬੜਾ ਕੁਝ ਸੁਣਨਾ ਪੈਂਦਾ।
ਅੱਛਾ।
ਤੁਹਾਡਾ ਜਿਹੜੀ ਮਤਲਬ ਵੈਲ ਪਾਵਰ ਹੋਣੀ ਚਾਹੀਦੀ ਤੁਹਾਨੂੰ, ਇੱਕਦਮ ਤੁਹਾਡਾ ਹਾਈ ਟੈਂਪਰ ਨਹੀਂ ਹੋਣਾ ਚਾਹੀਦਾ, ਮੇਰਾ ਖਿਆਲ ਨਹੀਂ ਹੋਣਾ ਚਾਹੀਦਾ ਕਿਸੇ ਦਾ।
ਨਹੀਂ, ਪਰ ਜਵਾਨੀ ਦਾ ਜ਼ੋਰ ਜ਼ਾਲਮਾ, ਉਦੋਂ ਤੱਕ ਬਹੁਤ ਕੁਝ ਹੋ ਜਾਂਦਾ।
ਨਹੀਂ, ਐਸੀ ਗੱਲ ਨਹੀਂ, ਅਸੀਂ ਜਵਾਨੀ ਵਿੱਚ ਹਿੱਟ ਹੋਏ ਹਾਂ।
ਨਹੀਂ, ਉਦੋਂ ਮੈਂ ਦਿਖਾਇਆ ਕੋਈ ਜਲਵਾ ਕਿਤੇ?
ਨਹੀਂ ਨਹੀਂ, ਬਿਲਕੁਲ ਨਹੀਂ। ਲੋਕਾਂ ਨੇ ਜੇ ਪਿਆਰ ਹੀ ਮਿਲਿਆ ਲੋਕਾਂ ਦਾ, ਜੇ ਕਿਸੇ ਨੇ ਕਹਿ ਦਿੱਤਾ ਤਾਂ ਉਹਨੂੰ ਅਸੀਂ ਖਿੜੇ ਮੱਥੇ ਪ੍ਰਵਾਨ ਵੀ ਕੀਤਾ, ਕੋਈ ਗੱਲ ਨਹੀਂ ਯਾਰ, ਜੇ ਸਾਥੋਂ ਗਲਤੀ ਹੋਈ ਹੈ ਤਾਂ ਮਾਫ ਕਰ ਦਿਓ। ਤੁਸੀਂ ਵੱਡੇ ਹੋ, ਆਡੀਅੰਸ ਵੱਡੀ ਹੈ।
ਨਹੀਂ, ਇੱਕ ਵਾਰੀ ਮੈਂ ਮਾਨਕ ਸਾਹਿਬ ਦਾ, ਹਾਂਜੀ ਹਾਂਜੀ ਹਾਂਜੀ,
ਤੁਸੀਂ ਗੱਲ ਡਾਂਸਰ ਦੀ ਕੀਤੀ ਨਾ ਉਸ ਕੁੜੀ ਦੀ, ਉਹਦੇ ਜੇ ਕਿਸੇ ਨੇ ਤੁਹਾਨੂੰ ਪਿਆਰ ਦੇ ਨਾਲ ਕਹਿਤਾ ਵੀ ਤੁਸੀਂ ਮੇਰੇ ਨਾਲ ਡਾਂਸ ਕਰ ਲਓ ਯਾਰ ਜਾਂ ਨੱਚ ਲਓ, ਜੇ ਬੰਦਾ ਗਲਤ ਹਰਕਤ ਨਾ ਕਰੇ ਕੋਈ, ਜੇ ਕੋਈ ਗਲਤ ਹਰਕਤ ਕਰਦਾ ਫਿਰ ਬਹੁਤ ਮਾੜੀ ਗੱਲ ਹੈ।
ਹੂੰ ਹੂੰ
ਜੇ ਉਹਨੇ ਕਹਿਤਾ ਤਾਂ ਇਹ ਥੋੜ੍ਹੀ ਤੁਸੀਂ ਗਾਲਾਂ ਕੱਢਣ ਲੱਗੇ ਉਹਨੂੰ।
ਹੂੰ
ਅੱਗੇ ਨੂੰ ਜੇ ਤੁਸੀਂ ਗਾਲ ਕੱਢੋਗੇ ਤਾਂ ਫਿਰ ਗਲਾਸ ਹੀ ਖਾਊਗਾ ਨਾ, ਇਹ ਤਾਂ ਮਾੜੀ ਗੱਲ ਹੈ ਨਾ
ਠੀਕ। ਨਹੀਂ, ਪਰ ਉਹਦੇ ਵਿੱਚ ਜਿੰਨਾ ਕੁ ਸਾਹਮਣੇ ਆਇਆ ਵੀ ਮੁੰਡੇ ਵੱਲੋਂ ਵੀ ਕੁਛ ਕਹਿੰਦੇ ਕਹਿੰਦੇ ਬਦਸਲੂਕੀ ਕੀਤੀ ਗਈ ਆ, it means ਤਾਂ ਲੋਕਾਂ ਨੇ ਕਹਿਣਾ ਵੀ ਤੁਸੀਂ ਕੁੜੀ ਦੇ ਹੱਕ ਦੇ ਵਿੱਚ ਨਹੀਂ ਖੜੇ ਤੁਸੀਂ।
ਜੀ। ਨਹੀਂ, ਜਿੰਨਾ ਕੁ ਮੈਂ ਦੇਖਿਆ, ਜਿੰਨੀ ਕੁ ਮੈਂ ਵੀਡੀਓ ਦੇਖੀ, ਉਹਦੇ ਵਿੱਚ ਸਿਰਫ ਕੁੜੀ ਗਾਲਾਂ ਕੱਢ ਦੇਖੀ ਹੈ ਕਿ ਗਲਾਸ, ਉਹ ਗਲਾਸ ਉਹਨੇ ਬਾਅਦ ਚ ਮਾਰਿਆ।
ਹੂੰ,
ਪਹਿਲਾਂ ਕੁੜੀ ਨੇ ਗਾਲ ਕੱਢੀ ਹੈ, ਬਾਅਦ ਵਿੱਚ ਗਲਾਸ ਮਾਰਿਆ ਉਹਨੇ।
ਠੀਕ ਹੈ। ਨਹੀਂ, ਪਰ ਲੱਗਦਾ ਨਹੀਂ ਹੈਗਾ ਬਾਈ ਵੀ ਇਹ ਕਿਉਂ ਸਾਡੇ ਲੋਕ ਨੇ ਜਿਹੜੇ ਸਮਾਜਿਕ ਤੌਰ ਤੇ ਜਦੋਂ ਤੁਹਾਡੇ ਗਾਣੇ ਚੱਲਦੇ ਸੀ ਤਾਂ ਬੜੇ ਪਰਿਵਾਰਕ ਹੋ ਕੇ ਸੁਣਦੇ ਸੀ, ਹੁਣ ਤਾਂ 2024 ਹੈ, ਲੋਕ ਹੁਣ ਹਰ ਗੱਲ ਨੂੰ ਵਾਚਦੇ ਨੇ, ਸਿਆਣੇ ਨੇ, ਪਰ ਫਿਰ ਜਦੋਂ ਕੋਈ ਨੱਚਣ ਵਾਲੀ ਜਾਂ ਕੋਈ ਗਾਉਣ ਵਾਲੀ ਲੱਗੀ ਹੁੰਦੀ ਆ, ਫਿਰ ਬੜੇ ਬੇਕਾਬੂ ਕਿਉਂ ਹੋ ਜਾਂਦੇ ਆ ਅਸੀਂ ਦੋ ਪੈਗ ਲਾ ਕੇ?
ਜੀ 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 ਜੀ। ਐਕਚੁਅਲੀ ਜਦੋਂ ਤੁਸੀਂ ਗਲਤ ਹਰਕਤਾਂ ਕਰੋਗੇ ਸਟੇਜ ਉੱਤੇ, ਗਲਤ ਡਾਂਸ ਕਰੋਗੇ, ਗਲਤ ਸਟੈਪ ਲਾਓਗੇ ਤੁਸੀਂ, ਤਾਂ ਲੋਕਾਂ ਨੇ ਤਾਂ ਅੱਗੇ ਤੋਂ ਹੋਣੀ ਹੈ, ਟੈਂਪਰ ਤਾਂ ਹੋਣੀ ਹੈ ਨਾ ਲੋਕਾਂ ਨੇ।
ਹੂੰ ਹੂੰ ਹੂੰ
ਹੁਣ ਯੰਗ ਜਨਰੇਸ਼ਨ ਹੈ, ਖੂਨ ਗਰਮ ਹੈ, ਇੱਕ ਪੈਗ ਲੱਗਿਆ ਹੁੰਦਾ ਉੱਤੋਂ।
ਹੂੰ
ਜੇ ਤੁਸੀਂ ਗਲਤ ਉਹਨਾਂ ਨੂੰ ਸਟੈਪ ਕਰਕੇ ਦਿਖਾਓਗੇ ਤੇ ਗਲਤ ਡਾਂਸ ਗਲਤ ਕਰੋਗੇ, ਦੂਜੇ ਪਾਸੇ ਮੈਂ ਕਹਿਣਾ ਨਹੀਂ ਚਾਹੁੰਦਾ, ਤੇ ਫਿਰ ਤੁਸੀਂ ਫਿਰ ਗਾਲਾਂ ਖਾਣੀਆਂ, ਖਾਣਾ ਖਾਣੇ ਪੈਣੇ।
ਹੂੰ ਹੂੰ ਪਰ ਲੱਗਦਾ ਬਾਈ ਕਲਾਕਾਰਾਂ ਦੀ ਵੀ ਕਮੀ ਰਹੀ ਹੈ, ਜਿਨ੍ਹਾਂ ਨੇ ਕਰੋੜਾਂ 20 20 15 15 ਲੱਖ ਰੇਟ ਕਰਤੇ, ਤੇ ਫਿਰ ਲੋਕ ਵੀ ਕੀ ਕਰਨ, ਫਿਰ ਉਹਨਾਂ ਨੇ ਤਾਂ ਇਹੋ ਜਿਹਾ ਕੁਝ ਹੀ ਸੁਣਨਾ।
ਨਹੀਂ, ਐਸੀ ਗੱਲ ਨਹੀਂ ਭਾਜੀ, ਜੇ ਲੋਕ ਕਹਿਣ ਤਾਂ, ਜੇ ਤੁਸੀਂ ਬੁੱਕ ਕਰਕੇ ਆਏ ਹੋ, ਉਹਨਾਂ ਦਾ ਨਾਂ ਸੱਭਿਆਚਾਰ ਗਰੁੱਪ ਹੈ ਨਾ, ਨਾਂ ਤਾਂ ਸੱਭਿਆਚਾਰ ਗਰੁੱਪ ਰੱਖਿਆ ਉਹਨਾਂ ਨੇ, ਪਰ ਸਟੇਜ ਉੱਤੇ ਤੁਸੀਂ ਕੀ ਕਰਦੇ ਹੋ ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕਿੱਦਾਂ ਦੇ ਐਕਸ਼ਨ ਕਰਦੀਆਂ ਕੁੜੀਆਂ ਨੇ, ਕਿੱਦਾਂ ਦੇ ਇਸ਼ਾਰੇ ਕਰਦੀਆਂ ਨੇ, ਤੇ ਉਹ ਸਿਰਫ ਪੈਸੇ ਕਮਾਉਣ ਦੀ ਖਾਤਰ।
ਹੂੰ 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 ਬਿਲਕੁਲ। ਹੂੰ ਨਹੀਂ, ਪਰ ਲੱਗਦਾ ਇਹਦੇ ਵਿੱਚ ਵੀ ਸਾਡੇ ਮਰਦਾਂ ਦਾ ਦੂਹਰਾ ਰੂਪ ਆ। ਹੁਣ ਚਲੋ ਸਵਾਲ ਤੁਹਾਨੂੰ ਕੌੜਾ ਲੱਗ ਜਾਣਾ ਇੱਥੇ ਗੱਲ ਦੇ ਵਿੱਚ ਵੀ ਉੱਥੇ ਸਾਡੇ ਹੀ ਬੰਦੇ ਕਹਿੰਦੇ ਆ ਫੋਟੋ ਦਿਖਾ ਕੇ ਵੀ ਆਹ ਕੁੜੀ ਨਾਲ ਆਈ ਤਾਂ ਢਿੱਲਾ ਡਾਂਸ ਕਰਦੀ ਆ, ਕੋਈ ਚੱਕਵਾਂ ਜਿਹਾ ਡਾਂਸ ਵਾਲੀ ਲੈ ਕੇ।
ਜੀ ਜੀ ਜੀ। ਮੈਂ ਤੁਹਾਨੂੰ ਉਹੀ ਗੱਲ ਕਹਿਣ ਲੱਗਾ ਨਾ, ਸੌਰੀ।
ਹੂੰ
ਜੇ ਤੁਸੀਂ ਪਹਿਲਾਂ ਜਦੋਂ ਬੁੱਕ ਕਰਦੇ ਹੋ ਉਸਨੂੰ, ਗਰੁੱਪ ਨੂੰ ਜਿਹੜਾ ਬੁੱਕ ਕਰਦੇ ਹੋ, ਉਸ ਤੋਂ ਪਹਿਲਾਂ ਕਹੋ ਵੀ ਆਹ ਕੁੜੀ ਸਾਡੇ ਇਹ ਵਲਗਰ ਨਹੀਂ ਹੋਣਾ ਚਾਹੀਦਾ, ਇਹ 'ਚ ਕੋਈ ਗਲਤ ਡਾਂਸ ਨਹੀਂ ਕਰਨਾ ਚਾਹੀਦਾ, ਕੱਪੜੇ ਪੂਰੇ ਹੋਣੇ ਚਾਹੀਦੇ ਆ।
ਹੂੰ ਹੂੰ ਹੂੰ
ਜੇ ਤੁਸੀਂ ਬੁੱਕ ਕਰਨ ਲੱਗੇ ਪਹਿਲਾਂ ਉਹਨਾਂ ਸ਼ਰਤਾਂ ਇਹ ਰੱਖੋ ਤਾਂ ਮੇਰਾ ਖਿਆਲ ਉਹ ਵੀ ਐਸੇ ਗਲਤ ਡਾਂਸ ਨਹੀਂ ਕਰਨਗੀਆਂ ਕੁੜੀਆਂ, ਗਲਤ ਇਸ਼ਾਰੇ ਨਹੀਂ ਕਰਨਗੀਆਂ।
ਹੂੰ। ਪਰ ਬਾਈ ਇੱਕ ਗੱਲ ਹੈ, ਜਿਵੇਂ ਉੱਥੇ ਅਸੀਂ ਜਾਂਦੇ ਵੀ ਹਾਂ, ਚਲੋ ਇਹ ਗੱਲ ਤੇ ਥੋੜ੍ਹੀ ਜਿਹੀ ਹੋਰ ਚਰਚਾ ਮੈਂ ਚਾਹੁੰਦਾ ਵੀ ਛੇੜੀਏ, ਵੀ ਬਜ਼ੁਰਗ ਵੀ ਨੇ ਜਿਹੜੇ ਬੇਕਾਬੂ ਹੋ ਜਾਂਦੇ ਨੇ ਇਹਨਾਂ ਸਾਰਾ ਕੁਝ ਵੇਖ ਕੇ।
ਜੀ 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 ਜੀ
ਉਹ ਤੁਸੀਂ ਵੀ ਵੇਖਦੇ ਹੋ, ਕੋਈ ਕੋਈ ਆਉਂਦਾ ਜਾਂ ਬੈਠ ਬੁੜੇ ਦੇ ਟਾਂਗੇ ਤੇ ਇਹ ਲਾ ਦੇ ਮੈਂ ਤਾਂ ਨੱਚਣਾ, ਅੱਜ ਰਲ ਕੇ ਗੁਜ਼ਾਰਾਂਗੇ ਰਾਤ, ਇਹੋ ਜਿਹੇ ਗਾਣਿਆਂ ਤੇ।
ਅੱਛਾ ਜੀ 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 ਜੀ
ਤਾਂ ਤੁਸੀਂ ਇਹ ਚੀਜ਼ ਦੀ ਮਾਨਸਿਕਤਾ, ਤੁਸੀਂ ਤਾਂ ਲੋਕਾਂ 'ਚ ਰਹਿੰਦੇ ਹੋ, ਵੀ ਸਾਡੇ ਲੋਕ ਨੇ, ਇਹਨਾਂ ਦੇ ਅੰਦਰ ਜਿਹੜਾ ਕਾਮੁਕ ਭਾਵ ਹੈ ਇਹ ਕਿਉਂ ਵੱਧ ਜਾਂਦਾ ਏਡੀ ਛੇਤੀ, ਪਾਰਾ ਕਿਉਂ ਹਾਈ ਹੋ ਜਾਂਦਾ?
ਜੀ। ਫੇਰ ਉਹੀ ਗੱਲ ਤੁਸੀਂ ਕਹਿੰਦੇ ਕਿ ਜੇ ਤੁਸੀਂ ਕਾਮਕ ਡਾਂਸ ਕਰਨਾ ਮੂਹਰੇ ਤੇ ਉਹ 'ਚ ਜਿੱਡਾ ਵੱਡਾ ਮਾਹੀ ਰੱਬ ਤਾਂ ਨਹੀਂ ਗਿਆ ਬੰਦਾ, ਬੰਦਾ ਰੱਬ ਨਹੀਂ ਨਾ, ਤੇ ਉਹ ਤਾਂ ਭੜਕੂਗਾ ਹੀ।
ਹੂੰ ਹੂੰ ਹਾਂ, ਠੀਕ ਹੈ, ਹਾਂ।
ਜੇ ਤੁਸੀਂ ਡਾਂਸ ਇੱਦਾਂ ਦੇ ਕਰਨਾ ਹੈ, ਮੈਂ ਹੁਣ ਦੱਸਣਾ ਨਹੀਂ ਚਾਹੁੰਦਾ, ਜ਼ਰੂਰੀ ਤਾਂ ਨਹੀਂ ਲੱਕ ਲਾ ਕੇ ਕਰਕੇ ਡਾਂਸ ਕਰਨੇ, ਗਿੱਧਾ ਹੀ ਪੈ ਸਕਦਾ, ਭੰਗੜਾ ਪੈ ਸਕਦਾ ਵਧੀਆ।
ਹੂੰ ਹੂੰ
ਸਾਡੀਆਂ ਕੁੜੀਆਂ ਪਾਉਂਦੀਆਂ ਨੇ ਗਿੱਧਾ ਵਿਆਹ ਸ਼ਾਦੀ ਦੇ ਵਿੱਚ, ਘਰੇਲੂ ਕੁੜੀਆਂ ਬੁੜੀਆਂ ਪਾਉਂਦੀਆਂ ਨੇ, ਉੱਥੇ ਨਹੀਂ ਬੰਦਾ ਕੰਮ ਹੁੰਦਾ, ਸਟੇਜ 'ਤੇ ਕਿਉਂ ਕੰਮ ਹੁੰਦਾ?
ਹੂੰ ਠੀਕ ਹੈ,
ਇਹ ਗਲਤ ਡਾਂਸ ਕਰਨ ਕਰਕੇ, ਗਲਤ ਇਸ਼ਾਰੇ ਕਰਨ ਕਰਕੇ, ਗਲਤ ਠੁਮਕੇ ਲਾਉਣ ਕਰਕੇ ਜਿਹੜੇ ਅਸੀਂ ਲੋਕਾਂ ਨੂੰ ਖੁਦ ਕੰਮ ਕਰਦੇ ਹਾਂ, ਇਹ ਕੁੜੀਆਂ ਦਾ ਕਸੂਰ ਹੈ ਇਹ 'ਚ।
ਠੀਕ ਹੈ, ਕੁੜੀਆਂ ਦਾ ਕਸੂਰ ਹੈ।
ਜੀ ਜੀ
ਤੇ ਪਰ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਵੀ ਜਾਣਦੇ ਹੋਵੋਗੇ ਜਾਂ ਤੁਹਾਡੇ ਤੋਂ ਕੋਈ ਸਲਾਹ ਲੈਂਦਾ ਹੋਣਾ, ਯਾਰ ਅਸੀਂ ਪ੍ਰੋਗਰਾਮ ਲਵਾਉਣਾ, ਫਿਰ ਉਹਨਾਂ ਨੂੰ ਕੀ ਕਹਿੰਦੇ ਆ ਵੀ ਕਿੱਦਾਂ ਦਾ ਪ੍ਰੋਗਰਾਮ? ਤੁਸੀਂ ਤਾਂ ਬਹੁਤ ਸਾਡੇ ਨਾਲੋਂ ਵੱਧ ਵਿਆਹਾਂ 'ਚ ਜਾਂਦੇ ਹੋ, ਤੁਸੀਂ ਕੀ ਦੇਖਦੇ ਹੋ ਵੀ ਇਹ ਲੋਕਾਂ ਦੇ ਅੰਦਰ ਕਿਉਂ ਹੈ ਇਹ ਭਾਵ ਆ ਜਿਹੜਾ ਵੀ ਵਿਆਹਾਂ ਦੇ ਵਿੱਚ ਜਿਹੜੇ ਡੀਜੇ ਲਾਉਣੇ ਨੇ ਫਿਰ ਉਹ ਨਚਾਉਣਾ ਹੀ ਨੇ?
ਜੀ
ਕਿਉਂਕਿ ਉਹ ਤਾਂ ਕਹਿੰਦੇ ਨੇ ਵੀ ਸਾਨੂੰ ਬੁੱਕ ਕਰੋ, ਬੁੱਕ ਤਾਂ ਅਸੀਂ ਕਰਦੇ ਹਾਂ।
ਜੀ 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 ਬਿਲਕੁਲ।
ਜੇ ਇਹਦੀ ਜਿਹੜੇ ਤੁਸੀਂ ਗੱਲ ਸੱਭਿਆਚਾਰ ਗਰੁੱਪਾਂ ਦੀ ਕਰਦੇ ਆ ਤਾਂ ਗਲਤੀ ਸਾਡੇ ਲੋਕਾਂ ਦੀ, ਉਹਨਾਂ ਨੂੰ ਕਿਉਂ ਨਹੀਂ ਕਰਦੇ?
ਮੈਂ ਉਹੀ ਕਹਿਣਾ, ਜੇ ਤੁਸੀਂ ਪਹਿਲਾਂ ਮੈਂ ਪਹਿਲਾਂ ਵੀ ਗੱਲ ਕੀਤੀ, ਜੇ ਪਹਿਲਾਂ ਤੁਸੀਂ ਉਹਨਾਂ ਕੋਲ ਆਹ ਕੰਮ ਨਹੀਂ ਕਰਨਾ, ਤੁਸੀਂ ਆਹ ਕੱਪੜੇ ਨਹੀਂ ਪਾਉਣੇ, ਆਹ ਡਾਂਸ ਨਹੀਂ ਕਰਨਾ ਇੱਦਾਂ ਦਾ।
ਹੂੰ ਹੂੰ
ਅਤੇ ਰਹੀ ਗੱਲ ਹਾਂ ਜਿਹੜੀ ਤੁਸੀਂ ਕਹਿੰਦੇ ਆ ਵੀ ਇਹ ਲੋਕਾਂ ਦਾ ਰੁਝਾਨ ਇੱਧਰ ਨੂੰ ਕਿਉਂ ਗਿਆ, ਉਹ ਸਾਡੇ ਖੁਦ ਕਲਾਕਾਰ ਕਰਕੇ ਗਿਆ।
ਹੂੰ ਠੀਕ ਹੈ।
ਕੋਈ ਕਲਾਕਾਰ ਦਾ ਇੱਕ ਗਾਣਾ ਹਿੱਟ ਹੁੰਦਾ ਮੇਰੇ ਵਰਗੇ ਦਾ,
ਹੂੰ ਹੂੰ
ਕੰਪਿਊਟਰ 'ਤੇ ਗਾਉਂਦਾ ਇੱਕ ਇੱਕ ਲਾਈਨ ਕਰਕੇ, ਸਟੇਜ 'ਤੇ ਗਾਇਆ ਨਹੀਂ ਜਾਂਦਾ ਉਦੋਂ, ਰੁਪਈਆ ਮੰਗਦਾ 5 ਲੱਖ।
ਠੀਕ ਹੈ। ਹੂੰ ਹੂੰ ਹੂੰ
ਉਹ ਬਾਅਦ 'ਚ ਲੋਕਾਂ ਤੋਂ ਗਾਲਾਂ ਖਾਂਦਾ ਅਤੇ ਲੋਕ ਜਿਹੜੇ ਬੁੱਕ ਕਰਕੇ ਹੁੰਦੇ ਘਰੋਂ ਘਰ ਦੇ ਰਿਸ਼ਤੇਦਾਰ ਜਾਂ ਕਰਦੇ, ਉਹ ਰਿਸ਼ਤੇਦਾਰ ਉਹਨੂੰ ਗਾਲਾਂ ਕੱਢਦੇ ਵੀ ਤੂੰ ਕਿਹੜੇ ਬੰਦੇ ਨੂੰ ਬੁੱਕ ਕਰਾਇਆ, ਇਹਨੇ 5 ਲੱਖ ਰੁਪਏ ਦੇਣੇ।
ਹੂੰ ਹੂੰ। ਫਿਰ ਜੀਜਾ ਕੀ ਕਰੇ ਫਸਿਆ, ਉਹ ਕਹਿੰਦਾ ਚੱਲ ਡੀਜੇ ਲਵਾ ਲਓ ਐਤਕੀ।
ਹਾਂਜੀ, ਉਹ ਫਿਰ ਇਹ ਦੇਖ ਦੇਖ ਕੇ ਲੋਕਾਂ ਨੇ ਕਿਹਾ ਚਲੋ ਇੱਕ ਤਾਂ ਹਰ ਤਰ੍ਹਾਂ ਦਾ ਗਾਣਾ ਸੁਣਨ ਨੂੰ ਮਿਲ ਜਾਂਦਾ ਅਤੇ ਚੰਗਾ ਡਾਂਸ ਮਿਲ ਜਾਂਦਾ ਸੁਣਨ ਦੇਖਣ ਨੂੰ।
ਹੂੰ।
ਇਸ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਇੱਧਰ ਨੂੰ ਹੋਇਆ। ਜੇ ਕਲਾਕਾਰ ਸਿੱਧੇ ਹੋਣ ਤਾਂ ਜੇ ਆਪਣੇ ਖਰਚਿਆਂ ਦੀ ਪੇਮੈਂਟ ਲੈ ਕੇ ਥੋੜ੍ਹਾ ਬਹੁਤ ਬਚਾ ਲੈਣ ਤਾਂ ਮੇਰੇ ਖਿਆਲ ਵੀ ਲੋਕ ਉੱਧਰਲੇ ਪਾਸੇ।